ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, canada ਦੇ ਵਿੱਚ ਨਿਕਲੀਆਂ ਕੈਸ਼ੀਅਰ ਦੀਆਂ ਭਰਤੀਆਂ, ਤਨਖਾਹ ਘੱਟੋ ਘੱਟ 15 ਕੈਨੇਡੀਅਨ ਡਾਲਰ ਪ੍ਰਤੀ ਘੰਟਾ ਮਿਲੇਗੀ। ਤੁਸੀਂ ਕਿਵੇਂ ਅਪਲਾਈ ਕਰਨਾ ਹੈ, ਕੀ ਹੈ ਐਲੀਜੀਬਿਲਟੀ ਅਤੇ ਐਪਲੀਕੇਸ਼ਨ ਪ੍ਰੋਸੈਸ, ਇਸ ਬਾਰੇ ਗੱਲ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜੋ ਵੀ ਕੋਈ ਨਾਗਰਿਕ canada ਵਿੱਚ ਕੰਮ ਕਰਨ ਲਈ ਇੰਟਰਸਟਡ ਹੈ, ਉਹ ਇਹਨਾਂ ਪੋਸਟਾਂ ਨੂੰ ਅਪਲਾਈ ਕਰਕੇ canada ਦੇ ਵਿੱਚ ਕੰਮ ਕਰ ਸਕੇ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕੈਸ਼ੀਅਰ ਜੌਬਸ ਨੇ canada ਦੇ ਵਿੱਚ 2024 ਵਾਸਤੇ ਵਿਦ ਫਰੀ ਵੀਜ਼ਾ ਸਪਾਂਸਰਸ਼ਿਪ, ਜਿਸ ਵਿੱਚ ਤੁਹਾਨੂੰ 15 ਕੈਨੇਡੀਅਨ ਡਾਲਰ ਪਰ ਆਵਰ ਘੱਟੋ ਘੱਟ ਤਨਖਾਹ ਮਿਲੇਗੀ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕੈਸ਼ੀਅਰ ਦੀਆਂ ਜੋ ਨੌਕਰੀਆਂ ਨੇ canada ਦੇ ਵਿੱਚ, ਉਹਨਾਂ ਦੀ ਐਲੀਜੀਬਿਲਟੀ ਰਿਕੁਆਇਰਮੈਂਟ, ਇਸ ਤੋਂ ਇਲਾਵਾ ਕਿਹੜੇ ਪ੍ਰੋਵਿੰਸ ਦੇ ਵਿੱਚ ਹਾਈ ਡਿਮਾਂਡ ਨੇ ਕੈਸ਼ੀਅਰ ਦੀਆਂ ਨੌਕਰੀਆਂ ਤੇ ਤੁਸੀਂ ਇਹਨਾਂ ਨੌਕਰੀਆਂ ਨੂੰ ਕਿਵੇਂ ਅਪਲਾਈ ਕਰ ਸਕਦੇ ਹੋ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਐਵਰੇਜ ਇੱਕ ਕੈਸ਼ੀਅਰ ਨੂੰ 15 ਕੈਨੇਡੀਅਨ ਡਾਲਰ ਪ੍ਰਤੀ ਘੰਟਾ ਦੇ ਹਿਸਾਬ ਨਾਲ ਜਾਂ ਫਿਰ 40,000 ਕੈਨੇਡੀਅਨ ਡਾਲਰ ਹਰੇਕ ਸਾਲ ਕਮਾਈ ਹੁੰਦੀ ਹੈ। ਕੈਸ਼ੀਅਰ ਨੂੰ canada ਦੇ ਵਿੱਚ ਕੰਮ ਕਰਨ ਵਾਸਤੇ 1 ਲੱਖ ਡਾਲਰ ਪਰ ਈਅਰ ਵੀ ਕਮਾਈ ਹੋ ਸਕਦੀ ਹੈ, ਜੇ ਉਸ ਨੂੰ ਥੋੜ੍ਹਾ ਬਾਹਲਾ ਤਜਰਬਾ ਹੈ। ਤਾਂ ਦੱਸ ਦਈਏ ਕੈਸ਼ੀਅਰਸ ਦੀਆਂ ਡਿਊਟੀਆਂ ਕੀ ਨੇ ਜੋ canada ਦੇ ਵਿੱਚ: Handle purchases, accept and give receipt, manage extra item like coupons, give good customer service। ਦੋਸਤੋ, ਡਿਫਰੈਂਟ ਕੈਰੀਅਰ ਪੋਜੀਸ਼ਨ ਜੋ ਕਿ ਤੁਸੀਂ ਚੂਜ਼ ਕਰ ਸਕਦੇ ਹੋ as a cashier: casino cashier, store cashier, ਇਸ ਤੋਂ ਇਲਾਵਾ corner store cashier, currency exchange cashier, car park cashier, wrapper cashier, customer service cashier, restaurant cashier, cafeteria cashier, box office cashier ਅਤੇ ਫੂਡ ਸਟੋਰ ਕਲਰਕ। ਤਾਂ ਦੋਸਤੋ, ਜੋ ਕੈਸ਼ੀਅਰਸ ਦੀਆਂ ਡਿਊਟੀਆਂ ਨੇ ਸਟੋਰ ਟੂ ਸਟੋਰ ਡਿਪੈਂਡ ਕਰਦੀਆਂ ਨੇ, ਜਿਵੇਂ greet customer and help them check out, ਇਸ ਤੋਂ ਇਲਾਵਾ suggest other product to customer, answer question about products, ਇਸ ਤੋਂ ਇਲਾਵਾ ਰਿਟਰਨਸ ਨੂੰ ਹੈਂਡਲ ਕਰਨਾ ਹੈ, ਇਸ ਤੋਂ ਇਲਾਵਾ ਜੋ ਕੈਸ਼ ਰਜਿਸਟਰ ਨੇ ਉਹਨਾਂ ਦੀਆਂ ਟ੍ਰਾਂਜੈਕਸ਼ਨ ਨੂੰ ਮੇਨਟੇਨ ਕਰਨਾ ਹੈ ਤੇ ਇਸ ਤੋਂ ਇਲਾਵਾ ਜੋ ਸਹੀ ਪ੍ਰਾਈਸ ਹੈ ਤੇ ਉਸ ਨੂੰ ਸਹੀ ਪ੍ਰੋਡਕਟ ਨੂੰ ਸਕੈਨ ਕਰਕੇ ਉਸ ਦੀ ਜੋ ਬਿਲਿੰਗ ਕਰਨੀ ਹੈ, ਇਸ ਤੋਂ ਇਲਾਵਾ ਜੋ ਪੇਮੈਂਟ ਅਸੈਪਟ ਕਰਨੀਆਂ ਨੇ ਕ੍ਰੈਡਿਟ ਕਾਰਡ ਜਾਂ ਫਿਰ ਕੈਸ਼ ਰਾਹੀਂ, ਇਸ ਤੋਂ ਇਲਾਵਾ ਬਿੱਲ ਕੱਟ ਕੇ ਦੇਣੇ ਨੇ, ਰਿਫੰਡ ਕਰਨਾ ਹੈ, ਚੇਂਜ ਦੇਣੀ ਹੈ ਜਾਂ ਫਿਰ ਟਿਕਟਸ ਦੇਣੀਆਂ ਹੈ, ਡਿਪੈਂਡ ਟੂ ਡਿਪੈਂਡ ਸਟੋਰ ਤੇ ਕਰਦਾ ਹੈ। ਇਸ ਤੋਂ ਇਲਾਵਾ ਨਵੇਂ ਪ੍ਰੋਡਕਟ ਨੂੰ ਜੋ ਪ੍ਰਮੋਟ ਕਰਨਾ ਹੁੰਦਾ ਹੈ ਅਤੇ ਕੂਪਨ ਨੂੰ ਰਿਡੀਮ ਕਰਕੇ ਸਟੈਂਪਸ ਵੀ ਲਗਾਉਣੀਆਂ ਇੱਕ ਕੈਸ਼ੀਅਰ ਦਾ ਕੰਮ ਹੁੰਦਾ ਹੈ। ਐਡਰੈਸ ਕਸਟਮਰ ਕੰਸਰਨ ਅਤੇ ਉਹਨਾਂ ਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਨਾ ਵੀ ਕੈਸ਼ੀਅਰ ਦਾ ਕੰਮ ਹੈ। ਤਾਂ ਦੋਸਤੋ, ਦੱਸ ਦਈਏ ਕਿ ਕੈਸ਼ੀਅਰ ਦੀਆਂ ਨੌਕਰੀ ਕਰਨ ਦੇ ਬੈਨੀਫਿਟਸ ਨੇ ਜੋ canada ਦੇ ਵਿੱਚ with free visa sponsorship, employment stability ਮਿਲਦੀ ਹੈ, ਕਿਉਂਕਿ ਜੋ ਕੈਸ਼ੀਅਰ ਦੀਆਂ ਜੌਬਸ ਨੇ ਫੂਡ ਸਰਵਿਸ, ਹੋਟਲ, ਰਿਟੇਲ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸੈਕਟਰਸ ਦੇ ਵਿੱਚ ਹੁੰਦੀਆਂ ਨੇ। ਇਨਕਮ, ਚੰਗੀ ਇਨਕਮ ਤੁਹਾਨੂੰ ਪ੍ਰਾਪਤ ਹੁੰਦੀ ਹੈ। Work experience, being a cashier ਤੁਹਾਡਾ ਜੋ ਵਰਕ ਐਕਸਪੀਰੀਅੰਸ ਹੈ ਉਹ ਫਿਊਚਰ ਦੀਆਂ ਜੌਬਸ ਲਈ ਬਹੁਤ ਹੀ ਮਾਇਨੇ ਰੱਖਦਾ ਹੈ। ਪ੍ਰੋਫੈਸ਼ਨਲ ਨੈਟਵਰਕਿੰਗ ਤੁਹਾਡੀ ਹੁੰਦੀ ਹੈ। ਇੰਪਲਾਈ ਬੈਨੀਫਿਟਸ, ਇਸ ਵਿੱਚ ਤੁਹਾਨੂੰ ਹੈਲਥ ਇੰਸ਼ੋਰੈਂਸ, ਰਿਟਾਇਰਮੈਂਟ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਡਿਸਕਾਊਂਟ ਮਿਲਦੇ ਨੇ ਜਿਸ ਵੀ ਸਟੋਰ ਤੇ ਤੁਸੀਂ ਕੰਮ ਕਰਦੇ ਹੋ।
ਫਰੀ ਵੀਜ਼ਾ ਸਪਾਂਸਰਸ਼ਿਪ ਮਿਲਦੀ ਹੈ, ਜੋ ਕਿ ਤੁਹਾਨੂੰ ਅਵੋਇਡ ਕਰਦੀ ਹੈ ਜੋ cost of getting work permit। ਤੁਸੀਂ ਟੈਂਪਰੇਰੀ ਵੀਜ਼ਾ ਤੇ ਆ ਕੇ ਵੀ ਇਹ ਜੌਬ ਲੈ ਸਕਦੇ ਹੋ। ਪਰਮਾਨੈਂਟ ਰੈਜ਼ੀਡੈਂਸੀ ਦੇ ਵਿੱਚ ਤੁਹਾਡੀ ਹੈਲਪ ਹੁੰਦੀ ਹੈ। ਜਦੋਂ ਤੁਸੀਂ ਇੱਕ ਵਾਰੀ ਜੌਬ ਲੈ ਲੈਂਦੇ ਹੋ ਤਾਂ ਤੁਹਾਨੂੰ ਇਸ ਵਿੱਚ ਪਰਮਾਨੈਂਟ ਰੈਜ਼ੀਡੈਂਸੀ ਕਰਨ ਦੇ ਵਿੱਚ ਹੈਲਪ ਮਿਲਦੀ ਹੈ। Access to social service, worker ਜੋ canada ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਸੋਸ਼ਲ ਸਰਵਿਸ ਜਿਵੇਂ ਐਜੂਕੇਸ਼ਨ, ਹੈਲਥ ਕੇਅਰ ਅਤੇ ਇਸ ਤੋਂ ਇਲਾਵਾ ਹੋਰ ਵੀ ਸਪੋਰਟ ਜੋ ਉਹਨਾਂ ਦੀ ਫੈਮਿਲੀ ਨੂੰ ਗਵਰਨਮੈਂਟ ਵੱਲੋਂ ਦਿੱਤੀ ਜਾਂਦੀ ਹੈ। ਕੁਆਲਿਟੀ ਆਫ ਲਾਈਫ canada ਦੀ ਬਹੁਤ ਹੀ ਵਧੀਆ ਹੈ, ਕਿਉਂਕਿ ਉੱਥੇ ਸੇਫ ਅਤੇ ਸਿਕਿਉਰ ਐਨਵਾਇਰਮੈਂਟ ਹੈ, ਤੁਹਾਡੀ ਹੈਲਥ ਵਾਸਤੇ ਵੀ ਅਤੇ ਇਸ ਤੋਂ ਇਲਾਵਾ ਤੁਹਾਡੇ ਚੰਗੇ ਰਹਿਣ ਵਾਸਤੇ ਵੀ। ਤਾਂ ਦੋਸਤੋ, ਐਲੀਜੀਬਿਲਟੀ ਅਤੇ ਰਿਕੁਆਇਰਮੈਂਟ ਕ੍ਰਾਈਟੇਰੀਆ ਬਾਰੇ ਦੱਸ ਦਈਏ। ਵਰਕ ਐਲੀਜੀਬਿਲਟੀ, ਤੁਹਾਨੂੰ ਇੱਕ ਵੈਲਿਡ ਵਰਕ ਪਰਮਿਟ ਜਾਂ ਫਿਰ ਵਿਜ਼ਟਰ ਵੀਜ਼ਾ ਜਾਂ ਫਿਰ ਪਰਮਾਨੈਂਟ ਰੈਜ਼ੀਡੈਂਸੀ ਦੀ ਲੋੜ ਹੁੰਦੀ ਹੈ ਨੌਕਰੀ ਕਰਨ ਵਾਸਤੇ। ਐਜੂਕੇਸ਼ਨਲ ਕੁਆਲੀਫਿਕੇਸ਼ਨ ਜੋ ਹੈ, ਇਹ ਹਾਈ ਸਕੂਲ ਡਿਗਰੀ ਜਾਂ ਇਸ ਦੇ ਬਰਾਬਰ ਦੀ ਯੋਗਤਾ ਇਸ ਨੌਕਰੀ ਨੂੰ ਕਰਨ ਲਈ ਕਾਫੀ ਹੈ। Language requirement, you must speak clearly in French, English or both। ਤੇ ਇਸ ਤੋਂ ਇਲਾਵਾ ਵਰਕ ਹਿਸਟਰੀ ਜੋ ਤੁਹਾਡੀ ਰੈਲੇਵੈਂਟ ਐਕਸਪੀਰੀਅੰਸ ਜਾਂ ਫਿਰ ਟ੍ਰੇਨਿੰਗ ਚਾਹੀਦੀ ਹੈ ਕੈਸ਼ੀਅਰ ਦੀ ਜੌਬ ਵਾਸਤੇ। ਲਾਇਸੈਂਸਿੰਗ, ਮੋਸਟ ਪ੍ਰੋਵਿੰਸ ਦੇ ਵਿੱਚ ਤੁਹਾਨੂੰ ਕੈਸ਼ੀਅਰ ਦੀ ਜੌਬ ਵਾਸਤੇ ਇੱਕ ਲਾਇਸੈਂਸ ਦੀ ਲੋੜ ਪੈਂਦੀ ਹੈ। Check with provincial licensing authority for more information। ਜੋ ਤੁਹਾਨੂੰ ਲਾਇਸੈਂਸ ਅਥਾਰਟੀ ਨੇ, ਉਹਨਾਂ ਦੀ ਇਨਫੋਰਮੇਸ਼ਨ ਤੁਸੀਂ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ। ਇਸ ਤੋਂ ਇਲਾਵਾ some employer have extra requirement, ਜਿਵੇਂ physical requirement, reference, background check, experience as a retail cashier or a similar sale role, knowledge of electronic equipment like POS machine and cash register। ਤਾਂ ਇਹ ਰਿਕੁਆਇਰਮੈਂਟ ਐਕਸਟਰਾ ਕਈ ਵਾਰ EMPLOYERS ਮੰਗਦੇ ਨੇ। ਜਿਵੇਂ ਪ੍ਰੋਵਿੰਸ ਨੇ ਜੋ canada ਦੇ ਵਿੱਚ ਜਿੱਥੇ ਹਾਈ ਡਿਮਾਂਡ ਕੈਸ਼ੀਅਰ ਦੀਆਂ ਜੌਬ ਨੇ, ਮੈਨੀਟੋਬਾ, ਅਲਬਰਟਾ ਅਤੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਹ ਨੌਕਰੀਆਂ ਨੇ। ਤੁਸੀਂ ਇਹਨਾਂ ਨੂੰ ਅਪਲਾਈ ਕਿਵੇਂ ਕਰਨਾ ਹੈ, ਤੁਹਾਨੂੰ ਦੱਸ ਦਈਏ। canada ਦੇ ਵਿੱਚ ਜੌਬ ਮਾਰਕੀਟ ਅਤੇ ਇਸ ਤੋਂ ਇਲਾਵਾ ਰਿਕੁਆਇਰਮੈਂਟ ਨੇ, ਉਹਨਾਂ ਨੂੰ ਤੁਸੀਂ ਆਫੀਸ਼ੀਅਲ ਵੈਬਸਾਈਟ canada.ca ਤੇ ਵੀ ਚੈੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ca.indeed.com, ਇਸ ਤੋਂ ਇਲਾਵਾ jobbank.gc.ca ਅਤੇ glassdoor.com ਤੇ ਵੀ ਇਹ ਨੌਕਰੀਆਂ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਇੱਕ ਸਪਾਂਸਰ, ਜੋ ਕਿ ਇੱਕ EMPLOYER ਹੋ ਸਕਦਾ ਹੈ, ਕੋਈ ਤੁਹਾਡਾ ਰਿਲੇਟਿਵ ਜਾਂ ਫਰੈਂਡ ਹੋ ਸਕਦਾ ਹੈ, ਜੋ ਕਿ ਤੁਹਾਨੂੰ ਸਪਾਂਸਰ ਕਰੇ, ਕਿਉਂਕਿ ਉੱਥੇ ਜਾਣ ਵਾਸਤੇ ਫਾਈਨੈਂਸ਼ੀਅਲ ਸਪੋਰਟ, ਜੋ ਸਪਾਂਸਰ ਆਪਣੀ ਫਾਈਨੈਂਸ਼ੀਅਲ ਸਟੇਟਮੈਂਟ ਦਿਖਾਉਂਦਾ ਹੈ, ਤੁਹਾਨੂੰ ਰਹਿਣ ਵਾਸਤੇ ਸਪਾਂਸਰ ਕਰਦਾ ਹੈ। ਤਾਂ ਇਸ ਤੋਂ ਇਲਾਵਾ ਤੁਹਾਨੂੰ ਇੱਕ ਟੈਂਪਰੇਰੀ ਵਰਕ ਪਰਮਿਟ ਦੀ ਜ਼ਰੂਰਤ ਹੋਵੇਗੀ, ਜੋ ਆਰਾਮ ਨਾਲ ਤੁਹਾਨੂੰ ਮਿਲ ਜਾਵੇਗਾ। ਇਸ ਤੋਂ ਬਾਅਦ ਤੁਸੀਂ ਅਪਲਾਈ ਕਰ ਸਕਦੇ ਹੋ ਪਰਮਾਨੈਂਟ ਰੈਜ਼ੀਡੈਂਸ ਲਈ। ਜਦੋਂ ਤੁਹਾਨੂੰ ਉੱਥੇ ਜੌਬ ਆਫਰ ਹੋ ਜਾਂਦੀ ਹੈ ਤਾਂ ਤੁਸੀਂ ਉੱਥੇ ਪਰਮਾਨੈਂਟਲੀ ਰਹਿ ਸਕਦੇ ਹੋ। ਤਾਂ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਕੁਐਸਚਨ ਹੋਣਗੇ ਕਿ ਕੈਸ਼ੀਅਰ ਦੀਆਂ ਪੋਜੀਸ਼ਨਸ ਹਾਈ ਡਿਮਾਂਡ ਨੇ canada ਦੇ ਵਿੱਚ। ਤਾਂ ਦੋਸਤੋ, ਯੈਸ, ਬਹੁਤ ਸਾਰੀ ਜੋ ਕੈਸ਼ੀਅਰਸ ਦੀਆਂ ਜੌਬਸ ਨੇ, ਉਹ canada ਦੇ ਵਿੱਚ ਨੇ। ਤੁਹਾਨੂੰ ਪੁਰਾਣਾ ਡਾਟਾ ਦੱਸ ਦਈਏ ਕਿ ਲਗਭਗ 79,800 ਨਿਊ ਕੈਸ਼ੀਅਰ ਜੌਬਸ ਨੇ ਜੋ ਓਪਰਚੁਨਿਟੀ ਨੇ ਤੇ ਜੋ ਕਿ 2022 ਤੋਂ ਲੈ ਕੇ 31 ਦੇ ਵਿੱਚ, ਅਤੇ 66,500 ਜੋ ਨਿਊ ਜੌਬ ਸੀਕਰ ਨੇ ਉਹ ਚਾਹੀਦੇ ਨੇ। ਹੁਣ ਉੱਥੇ ਨੀਡ ਹੈ 2031 ਤੱਕ। ਤੇ ਇਸ ਤੋਂ ਇਲਾਵਾ ਆਈਡੀਅਲ ਡਿਗਰੀ ਕੀ ਹੈ? ਤਾਂ ਤੁਹਾਨੂੰ ਦੱਸ ਦਈਏ, bachelor degree in business administration ਅਤੇ ਕਮਰਸ ਦੇ ਵਿੱਚ ਕਿਸੇ ਵੀ ਯੂਨੀਵਰਸਿਟੀ ਤੋਂ ਤੁਸੀਂ ਕੀਤੀ, ਬੀਕਾਮ, ਬੀਬੀਏ In finance or similar field ਤੁਹਾਨੂੰ ਵੱਧ ਹੈਲਪਫੁਲ ਹੋਵੇਗੀ, ਕਿਉਂਕਿ ਇਹ ਤੁਹਾਡੀ ਟ੍ਰੇਡ ਦੇ ਨਾਲ ਸੰਬੰਧਿਤ ਨੌਕਰੀਆਂ ਨੇ। ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਹੋਵੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.